Food and clothes. I am the audience, the witnesses history. I am the audience, the witnesses history. The Napoleons come from me and the Lincolns. They die. Then I send forth more Napoleons and Lincolns. And then I send forth more Napoleons and Lincolns. I am the seed ground. I am a prairie that will stand for much blind terrible storms pass over me. I forget. I forget. The best of me is sucked out and wasted.
Robert Frost captured this feeling in his famous poem, The Road Not Taken. I'm Raman Devi and I would like to share this meaningful poem with you today. Let's begin. Two roads diverged in a yellow wood, and sorry I could not travel both. And be one traveler, long I stood, and looked down one as far as I could, to where it went in the undergrowth. Then took the other as just as fair, and having perhaps the better claim, because it was grassy and wanted wear. Though as for that the passing there had worn them really about the same. And both that morning equally lay.
ਛਾਜਲੀ ਦੇ ਵਿੱਚ ਕਿੰਨੇ ਟਾਈਮ ਤੋਂ ਪੜ੍ਹ ਰਹੇ ਹੋ?
ਸਰ, ਮੈਂ ਨਾਈਨਥ ਦੇ ਵਿੱਚ ਆਇਆ ਸੀਗਾ ਐਮੀਨੈਂਸ ਦਾ ਪੇਪਰ ਕਲੀਅਰ ਕਰਕੇ, ਦੋ ਸਾਲ ਹੋ ਗਏ ਮੈਨੂੰ ਲਗਭਗ।
ਦੋ ਸਾਲ ਹੋ ਗਏ ਇੱਥੇ ਆਇਆ ਨੂੰ।
ਹਾਂਜੀ।
ਅ, ਜੇ ਆਪਾਂ ਟੌਪ ਗੱਲ ਕਰਨ ਦੀ ਕਰੀਏ ਵੀ ਤੁਸੀਂ ਤੁਹਾਡੇ ਨੰਬਰ ਵਧੀਆ ਅੱਛੇ ਨੰਬਰ ਆਏ ਨੇ, ਤਾਂ ਇਸ ਇਸ ਦਾ ਮਤਲਬ ਕਾਰਨ ਕੀ ਹੈ ਮੇਨ?
ਹਾਂਜੀ। ਸਰ, ਇਹਦਾ ਮੇਨ ਕਾਰਨ ਇਹ ਹੈ ਵੀ ਪਹਿਲਾ ਨੰਬਰ ਤਾਂ ਸਾਨੂੰ ਸਾਰੀ ਜਿਹੜੀ ਪੜ੍ਹਾਈ ਆ ਉਹ ਟੈਕਨੀਕਲੀ ਕਰਵਾਈ ਜਾਂਦੀ ਸੀਗੀ। ਇੱਥੇ ਪੈਨਲਸ ਦੇ ਉੱਤੇ ਸਾਨੂੰ ਮਤਲਬ ਸ਼ੁਰੂ ਤੋਂ ਲਾ ਕੇ ਐਂਡ ਤੱਕ ਚੈਪਟਰ ਦੇ ਵਿੱਚ ਜੋ ਜੋ ਕੁਝ ਹੁੰਦਾ ਸੀ ਸਾਨੂੰ ਦੱਸਿਆ ਜਾਂਦਾ ਸੀ, ਉਹਦੇ ਨੋਟਸ ਪ੍ਰੋਵਾਈਡ ਕੀਤੇ ਜਾਂਦੇ ਸੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੜ੍ਹਦੇ ਸੀ।
ਹੂੰ।
ਉਸ ਤੋਂ ਬਾਅਦ ਸਾਡੇ ਵਾਰ-ਵਾਰ ਟੈਸਟ ਹੁੰਦੇ ਸੀਗੇ, ਉਸ ਤੋਂ ਬਾਅਦ ਪੇਪਰ ਲਏ ਜਾਂਦੇ ਸੀ। ਮਤਲਬ ਜੋ ਲਾਸਟਲਾ ਮਤਲਬ ਮੰਥ ਸੀਗਾ, ਉਹਦੇ ਵਿੱਚ ਸਾਡੇ ਸਿਰਫ ਪੇਪਰ ਹੀ ਹੋਏ ਨੇ, ਉਹਦੇ ਵਿੱਚ ਸਾਨੂੰ ਕੋਈ ਸਟੱਡੀ ਨਹੀਂ ਕਰਵਾਈ ਗਈ, ਸਿਰਫ ਪੇਪਰ, ਪੇਪਰ, ਪੇਪਰ।
ਇੱਕ ਗੱਲ ਹੋਰ ਕਰੀਏ ਆਪਾਂ, ਪ- ਤੁਸੀਂ ਪਹਿਲਾਂ ਕਿਸੇ ਪ੍ਰਾਈਵੇਟ ਸਕੂਲ ਤਾਂ ਨਹੀਂ ਪੜ੍ਹੇ ਹੈਗੇ?
ਸਰ, ਮੈਂ ਪੜ੍ਹਿਆ ਪ੍ਰਾਈਵੇਟ ਸਕੂਲ 'ਚ, ਛੇ ਸਾਲ ਲਾਏ ਨੇ ਮੈਂ।
ਅੱਛਾ, ਛੇ ਸਾਲ ਲਾਏ ਨੇ।
ਹਾਂਜੀ।
ਉਸ ਤੋਂ ਬਾਅਦ ਕਿੱਥੇ ਫਿਰ ਅੱਗੇ ਪੜ੍ਹੇ?
ਸਰ, ਉਸ ਤੋਂ ਬਾਅਦ ਮੈਂ ਚੱਠੇ ਨੇੜੇ ਪੜ੍ਹਿਆ ਸੀਗਾ ਤਿੰਨ ਸਾਲ ਤੇ ਏਟਥ ਦੇ ਵਿੱਚ ਜੋ ਫਸਟ ਪੇਪਰ ਸੀਗਾ ਐਮੀਨੈਂਸ ਦਾ ਫਸਟ ਸੈਸ਼ਨ, ਉਹਦੇ ਵਿੱਚ ਮੈਂ ਪੇਪਰ ਕਲੀਅਰ ਕੀਤਾ ਸੀ ਤੇ ਉਸ ਤੋਂ ਬਾਅਦ ਮੈਂ ਨਾਈਨਥ ਦੇ ਵਿੱਚ ਇੱਥੇ ਆਇਆ ਸੀ।
ਠੀਕ ਹੈ। ਹੂੰ। ਠੀਕ ਹੈ। ਨਾਈਨਥ ਆਉਣ ਤੋਂ ਬਾਅਦ ਇੱਥੇ ਆ ਕੇ ਤੁਹਾਨੂੰ ਮਤਲਬ ਕਿੰਨਾ ਕੁ ਫਰਕ ਲੱਗਿਆ ਉੱਥੇ ਦੇ ਪ- ਪਿਛਲੇ ਸਕੂਲਾਂ ਦੇ ਨਾਲੋਂ, ਤੇ ਜੇ ਆਪਾਂ ਸਰਕਾਰੀ ਸਕੂਲ ਦੀ ਗੱਲ ਕਰੀਏ ਜਾਂ ਪ੍ਰਾਈਵੇਟ ਦੀ ਗੱਲ ਕਰੀਏ ਤਾਂ ਕੀ ਫਰਕ ਲੱਗਦਾ ਜੋ?
ਸਰ, ਸਭ ਤੋਂ ਵੱਡਾ ਫਰਕ ਤਾਂ ਮੈਨੂੰ ਇਹ ਲੱਗਦਾ ਵੀ ਜਿਵੇਂ ਪ੍ਰਿੰਸੀਪਲ ਸਰ ਨੇ, ਨਹੀਂ ਆਮ ਸਕੂਲਾਂ ਦੇ ਪ੍ਰਿੰਸੀਪਲ ਸਰ ਹੁੰਦੇ ਨੇ ਹਨਾ, ਉਹ ਵਿੱਚ ਨਹੀਂ ਆਉਂਦੇ ਹੁੰਦੇ ਬੱਚਿਆਂ ਦੇ।
ਮਤਲਬ ਹਫਤੇ ਦੇ ਵਿੱਚ ਇੱਕ ਵਾਰ ਦੇਖੇ, ਦੋ ਵਾਰ। ਸਰ ਸਾਡੇ ਵਿੱਚ ਰਹਿੰਦੇ ਨੇ, ਸਾਨੂੰ ਮਤਲਬ ਆਪਦਾ ਜੋ ਐਕਸਪੀਰੀਅੰਸ ਆ ਉਹ ਸਾਡੇ ਨਾਲ ਸ਼ੇਅਰ ਕਰਦੇ ਨੇ। ਸਾਰੇ ਟੀਚਰਸ ਬਹੁਤ ਮਿਹਨਤੀ ਨੇਗੇ। ਸਕੂਲ ਦੀ ਬਿਲਡਿੰਗ ਦੀ ਗੱਲ ਕਰੀਏ, ਮਤਲਬ ਬੱਚਾ ਬੈਠ ਕੇ ਆਰਾਮ ਨਾਲ ਪੜ੍ਹ ਸਕਦਾ, ਕੋਈ ਰੌਲਾ ਰੱਪਾ ਨਹੀਂ ਹੁੰਦਾ, ਬਿਲਕੁਲ ਹੀ ਮਤਲਬ ਸ਼ਾਂਤੀ ਦਾ ਮਾਹੌਲ ਬਣਿਆ ਹੋਇਆ ਇੱਥੇ।
ਕੋਈ ਟਿਊਸ਼ਨ ਵਗੈਰਾ ਨਾਲ ਕਰਦੇ ਹੋ?
ਨਹੀਂ ਸਰ, ਕੋਈ ਟਿਊਸ਼ਨ ਨਹੀਂ ਮੈਂ ਨਾਲ ਕੀਤੀ।
ਅੱਛਾ, ਵੀ ਮਤਲਬ ਇੱਥੇ ਸਕੂਲ 'ਚ ਪੜ੍ਹ ਕੇ ਹੀ ਮਿਹਨਤ ਕਰਦੇ ਹੋ ਜਾਂ ਘਰ ਜਾ ਕੇ ਪੜ੍ਹਦੇ ਹੋ?
ਹਾਂਜੀ ਸਰ, ਘਰ ਜਾ ਕੇ ਮੈਂ ਜੋ ਇੱਥੇ ਕਰਵਾਇਆ ਜਾਂਦਾ ਉਸ ਨੂੰ ਹੀ ਰਿਪੀਟ ਕਰਦਾ।
ਕਿੰਨੇ ਨੰਬਰ ਆਏ ਤੁਹਾਡੇ ਹੁਣ ਜੇ ਆਪਾਂ ਨੰਬਰ ਗੱਲ?
ਛੇ ਸੌ ਸਤਾਈ ਨੰਬਰ ਆਏ ਨੇ ਸਰ ਮੇਰੇ।
ਛੇ ਸੌ ਸਤਾਈ ਨੇ।
ਹਾਂਜੀ।
ਮਤਲਬ ਜੇ ਆਪਾਂ ਗੱਲ ਕਰੀਏ ਵੀ ਛੇ ਸੌ ਸਤਾਈ ਤੁਸੀਂ ਸਕੂਲ 'ਚ ਪੜ੍ਹ ਕੇ ਤੇ ਜਾਂ ਘਰ ਪੜ੍ਹ ਕੇ ਹੀ ਲਏ ਨੇ।
ਹਾਂਜੀ ਸਰ।
ਠੀਕ ਹੈ।
ਕਿੰਨੇ ਅੰਕਾਂ ਦਾ ਫਰਕ ਰਹਿ ਗਿਆ ਜਾਣੀ ਮੈਰਿਟ ਦੇ ਵਿੱਚ?
ਸਰ, ਮੈਰਿਟ ਦੇ ਵਿੱਚੋਂ ਮੇਰਾ ਇੱਕ ਨੰਬਰ ਦਾ ਫਰਕ ਰਹਿ ਗਿਆ, ਉਹ ਪਤਾ ਨਹੀਂ ਮੇਰੇ ਲੱਕ ਤੇ ਸੀਗਾ ਹਨਾ। ਮੈਂ ਸਰ ਦੀ ਇੱਕ ਗੱਲ ਸੁਣੀ ਸੀ, ਸਰ ਕਹਿੰਦੇ ਹੁੰਦੇ ਨੇ ਵੀ ਜੇ ਆਪਣੇ ਦਸ ਵੀਹ ਨੰਬਰ ਘੱਟ ਨੇ ਤਾਂ ਆਪਾਂ ਕਹੀਏ ਵੀ ਮਿਹਨਤ 'ਚ ਕਮੀ ਸੀਗੀ, ਜੇ ਆਪਾਂ ਇੱਕ ਅੱਧਾ ਨੰਬਰ ਕਹੀਏ ਤਾਂ ਉਹ ਕਹਿੰਦੇ ਹੁੰਦੇ ਨੇ ਵੀ ਕਿਸਮਤ ਦੀ ਘਾਟ ਸੀ ਥੋੜ੍ਹੀ, ਕਿਸਮਤ ਦੇ ਵਿੱਚ ਨਹੀਂ ਸੀ ਮੈਰਿਟ।
ਤੁਹਾਡੀ ਸਿਸਟਰ ਦੇ ਨੰਬਰ ਵੀ ਤੁਸੀਂ ਦੱਸ ਰਹੇ ਸੀ, ਕਿੰਨੇ ਸੀ ਉਹਦੇ?
ਹਾਂਜੀ, ਉਹਨਾਂ ਦੇ ਵੀ ਛੇ ਸੌ ਸਤਾਈ ਨੇ ਜੀ।
ਛੇ ਸੌ ਸਤਾਈ ਨੇ।
ਹਾਂਜੀ, ਉਹ ਵੀ ਇੱਥੇ ਹੀ ਪੜ੍ਹਦੀ ਸੀ।
ਉਹ ਵੀ ਕਿਹੜੇ ਸਕੂਲ 'ਚ ਪੜ੍ਹਦੀ ਹੈ? ਇੱਥੇ ਹੀ ਪੜ੍ਹਦੀ ਹੈ ਉਹ ਵੀ।
ਹਾਂਜੀ, ਟੈਂਥ ਦੇ ਵਿੱਚ ਸੀਗੀ ਸਰ।
ਕਿਹੜੀ ਕਲਾਸ 'ਚ? ਟੈਂਥ ਦੇ ਵਿੱਚ ਹੀ ਸੀ।
ਹਾਂਜੀ।
ਠੀਕ ਹੈ। ਸਰ, ਰਿਜ਼ਲਟ ਦੀ ਗੱਲ ਕਰੀਏ ਤਾਂ ਰਿਜ਼ਲਟ ਕਿਸ ਤਰ੍ਹਾਂ ਰਿਹਾ ਜੀ ਆਪਣਾ ਸਕੂਲ ਆਫ ਐਮੀਨੈਂਸ ਛਾਜਲੀ ਦਾ?
ਆ ਹਾਂਜੀ, ਕੱਲ੍ਹ ਹੀ ਅ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਦਸਵੀਂ ਦੇ ਨਤੀਜੇ ਨੇ ਉਹ ਘੋਸ਼ਿਤ ਕੀਤੇ ਗਏ ਨੇ, ਜਿਸ ਦੇ ਤਹਿਤ ਸਕੂਲ ਆਫ ਐਮੀਨੈਂਸ ਛਾਜਲੀ ਦਾ ਜੋ ਨਤੀਜਾ ਹੈ ਉਹ ਬਹੁਤ ਸ਼ਾਨਦਾਰ ਰਿਹਾ। ਸਾਡੇ ਕੋਲ ਤਕਰੀਬਨ ਇੱਕ ਸੌ ਉਨੱਤੀ, ਇੱਕ ਸੌ ਉਨੱਤੀ ਬੱਚੇ ਸੀ। ਹਾਂ, ਕੋਈ ਵੀ ਵਿਦਿਆਰਥੀ ਜਿਹੜਾ ਉਹ ਫੇਲ ਨਹੀਂ ਹੋਇਆ। ਬਹੁਤ ਵਧੀਆ ਅੰਕ ਲੈ ਕੇ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਪਾਸ ਹੋਏ ਨੇ ਤੇ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਦੋ ਵਿਦਿਆਰਥੀ ਜਿਹੜੇ ਉਹਨਾਂ ਨੇ ਸਾਢੇ ਛੇ ਸੌ ਦੇ ਵਿੱਚੋਂ ਛੇ ਸੌ ਸਤਾਈ ਅੰਕ ਦੋ ਵਿਦਿਆਰਥੀਆਂ ਨੇ ਬਰਾਬਰ ਪ੍ਰਾਪਤ ਕੀਤੇ ਨੇ ਤੇ ਜੋ ਬੱਚਾ ਦੂਸਰੇ ਨੰਬਰ ਤੇ ਰਿਹਾ ਉਸਨੇ ਛੇ ਸੌ ਚੌਵੀ ਅੰਕ ਜਿਹੜੇ ਪ੍ਰਾਪਤ ਕੀਤੇ ਨੇ, ਜਿੱਥੋਂ ਇਹਨਾਂ ਦੀ ਜੋ ਕੰਪੀਟੀਸ਼ਨ ਹੈ, ਬੱਚਿਆਂ ਦਾ ਜੋ ਮਿਹਨਤ ਹੈ, ਉਸ ਦਾ ਅੰਦਾਜ਼ਾ ਆਪਾਂ ਸਹਿਜੇ ਲਗਾ ਸਕਦੇ ਹਾਂ। ਭਾਵੇਂ ਕਿ ਇੱਕ ਨੰਬਰ ਤੋਂ ਬੱਚੇ ਜਿਹੜੇ ਉਹ ਮੈਰਿਟ ਮਿਸ ਕਰ ਗਏ, ਪਰ ਸਾਡੇ ਲਈ ਇਹ ਸਾਰੇ ਹੀ ਮੈਰੀਟੋਰੀਅਸ ਬੱਚੇ ਨੇ ਤੇ ਅਸੀਂ ਇਹਨਾਂ ਦੀ ਜਿਹੜੀ ਪਰਫਾਰਮੈਂਸ ਹੈ, ਸਟਾਫ ਦੀ ਮਿਹਨਤ ਤੋਂ ਬੇਹੱਦ ਖੁਸ਼ ਹਾਂ।
ਬਾਰ੍ਹਵੀਂ ਕਕਸ਼ਾ ਦਾ ਰਿਜ਼ਲਟ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਰਿਹਾ ਜੀ ਆਪਣੇ ਕੋਲ?
ਹਾਂਜੀ, ਸਕੂਲ ਆਫ ਐਮੀਨੈਂਸ ਛਾਜਲੀ ਦਾ ਜੋ ਬਾਰ੍ਹਵੀਂ ਕਲਾਸ ਦਾ ਨਤੀਜਾ ਹੈ ਉਹ ਬਹੁਤ ਵਧੀਆ ਰਿਹਾ ਜੀ। ਦੋ ਸੌ ਨੜਿਨਵੇਂ ਵਿਦਿਆਰਥੀਆਂ ਨੇ ਜਿਹੜੀ ਉਹ ਪ੍ਰੀਖਿਆ ਦਿੱਤੀ ਸੀਗੀ ਤੇ ਬੱਚਿਆਂ ਨੇ ਕਾਫੀ ਸ਼ਾਨਦਾਰ ਨੰਬਰ ਪ੍ਰਾਪਤ ਕੀਤੇ ਨੇ। ਸਾਇੰਸ ਸਟਰੀਮ ਦੇ ਵਿੱਚੋਂ ਵੀ, ਕਾਮਰਸ ਦੇ ਵਿੱਚੋਂ ਵੀ ਤੇ ਜਿਹੜੀ ਆਰਟਸ ਸਟਰੀਮ ਹੈ ਉਹਦੇ ਵਿੱਚੋਂ ਵੀ ਸ਼ਾਨਦਾਰ ਅੰਕ ਲੈ ਕੇ ਜਿਹੜੇ ਬੱਚੇ ਨੇ ਉਹ ਅਗਲੀ ਕਲਾਸ ਦੇ ਵਿੱਚ ਜਿਹੜੇ ਉਹ ਪ੍ਰਮੋਟ ਹੋਏ ਨੇ। ਸਾਡੀ ਵਿਦਿਆਰਥਣ ਹੈ ਆਰਟਸ ਗਰੁੱਪ ਦੀ, ਜਿਹਨੇ ਚਾਰ ਸੌ ਬਿਆਸੀ ਅੰਕ ਜਿਹੜੇ ਉਹ ਪ੍ਰਾਪਤ ਕੀਤੇ ਪੰਜ ਸੌ ਦੇ ਵਿੱਚੋਂ ਤੇ ਇਸ ਤਰੀਕੇ ਮਤਲਬ ਨੱਬੇ ਪ੍ਰਤੀਸ਼ਤ ਤੋਂ ਉੱਪਰ ਬਹੁਤ ਸਾਰੇ ਵਿਦਿਆਰਥੀਆਂ ਨੇ ਜਿਹੜੇ ਉਹ ਉਹ ਅੰਕ ਪ੍ਰਾਪਤ ਕੀਤੇ ਨੇ।
ਸਕੂਲ ਨੂੰ ਕਿੰਨੇ ਕੁ ਲੋਕ ਅਪਰੋਚ ਕਰ ਰਹੇ ਨੇ ਜੀ ਆਪਣੇ ਰਿਜ਼ਲਟ ਦੇਖ ਕੇ?
ਹਾਂਜੀ, ਰਿਜ਼ਲਟ ਨੂੰ ਦੇਖ ਕੇ ਜਾਂ ਸਕੂਲ ਦਾ ਜੋ ਇਨਫਰਾਸਟ੍ਰਕਚਰ ਹੈ ਉਸ ਨੂੰ ਦੇਖ ਕੇ ਬਹੁਤ ਸਾਰੇ ਜਿਹੜੇ ਅਪਰੋਚ ਨੇ ਪੇਰੈਂਟਸ ਉਹ ਸਾਨੂੰ ਕਰ ਰਹੇ ਨੇ। ਹੁਣ ਤੱਕ ਸਾਡੇ ਕੋਲ ਜੋ ਨਾਨ ਐਮੀਨੈਂਸ ਕਲਾਸਾਂ ਦਾ ਦਾਖਲਾ ਹੈ ਉਹਦੇ ਤਹਿਤ ਤਕਰੀਬਨ ਤੀਹ ਵਿਦਿਆਰਥੀ ਜਿਹੜੇ ਉਹ ਪ੍ਰਾਈਵੇਟ ਸਕੂਲਸ ਤੋਂ ਆ ਚੁੱਕੇ ਨੇ, ਜਿਹੜੇ ਬੜੇ ਨਾਮੀ ਸਕੂਲ ਨੇ, ਤੇ ਅਜੇ ਸਕੂਲ ਆਫ ਐਮੀਨੈਂਸ ਦੀ ਜਿਹੜੀ ਕਾਉਂਸਲਿੰਗ ਹੈ ਉਹ ਚੱਲ ਰਹੀ ਹੈ, ਨੌਵੀਂ ਤੇ ਗਿਆਰ੍ਹਵੀਂ ਕਲਾਸ ਲਈ ਹੋਣੀ ਹੈ। ਤਾਂ ਉਹਦੇ ਤਹਿਤ ਵੀ ਜਿਹੜੇ ਪ੍ਰਾਈਵੇਟ ਬੱਚੇ ਨੇ, ਸਾਨੂੰ ਉਮੀਦ ਹੈ ਕਿ ਇੰਨੇ ਹੀ ਹੋਰ ਬੱਚੇ ਜਿਹੜੇ ਹੈਗੇ ਨੇ ਉਹ ਸਾਡੇ ਕੋਲ ਹੋਰ ਦਾਖਲ ਪ੍ਰਾਈਵੇਟ ਜਿਹੜੇ ਨਾਮੀ ਸਕੂਲ ਨੇ ਉਹਨਾਂ ਤੋਂ ਹੋਣਗੇ।
ਹਾਂਜੀ, ਟੈਂਨਥ ਅਤੇ ਪਲੱਸ ਟੂ ਦਾ ਨਤੀਜਾ ਕਿਹੋ ਜਿਹਾ ਰਿਹਾ ਮੈਡਮ ਆਪਣਾ ਸਕੂਲ ਆਫ ਐਮੀਨੈਂਸ ਦਾ?
ਸਰ, ਜਿਹੜਾ ਟੈਂਥ ਤੇ ਬਾ ਪਲੱਸ ਟੂ ਦਾ ਨਤੀਜਾ ਜਿਹੜਾ ਬਹੁਤ ਵਧੀਆ ਰਿਹਾ ਸਾਡੇ ਸਕੂਲ ਦਾ। ਸਾਨੂੰ ਮਾਣ ਹੈ ਵੀ ਸਾਡੇ ਬੱਚਿਆਂ ਨੇ ਇੰਨੀ ਮਿਹਨਤ ਕੀਤੀ ਹੈ। ਸਾਡੇ ਦੋ ਬੱਚੇ ਨੇ ਜਿਹੜੇ ਬਹੁਤ ਵਧੀਆ ਨੰਬਰ ਲੈ ਕੇ ਇੱਕ ਨੰ- ਇੱਕ ਨੰਬਰ ਦੀ ਮੈਰਿਟ ਤੋਂ ਖੁੱਸ ਗਏ ਨੇ, ਇੱਕ ਨੰਬਰ ਕਰਕੇ। ਤਾਂ ਅੱਗੇ ਤੋਂ ਅਸੀਂ ਹੋਰ ਮਿਹਨਤ ਕਰਾਂਗੇ। ਸਾਡਾ ਸਾਰਾ ਸਟਾਫ ਹੈ ਜਿਹੜਾ ਪੂਰੀ ਕੋਸ਼ਿਸ਼ ਕਰਦਾ ਵੀ ਅਸੀਂ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ, ਕਿਉਂਕਿ ਮਿਹਨਤ ਦੇ ਨਾਲ ਹੀ ਸਫਲਤਾ ਮਿਲਦੀ ਹੈ। ਸਾਡੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਸਮੇਂ-ਸਮੇਂ ਤੇ ਪੂਰਾ ਗਾਈਡ ਕਰਦੇ ਨੇ ਤਾਂ ਕਿ ਅਸੀਂ ਬੱਚਿਆਂ ਨੂੰ ਹੋਰ ਵਧੀਆ ਜਿਹੜੇ ਨੇ ਮੋਟੀਵੇਟ ਕਰੀਏ, ਵਧੀਆ ਮਿਹਨਤ ਕਰਕੇ ਨੰਬਰ ਦਵਾਈਏ ਉਹਨਾਂ ਨੂੰ।
ਜਿਹੜਾ ਸਾਡੇ ਸਕੂਲ ਦਾ ਰਿਜ਼ਲਟ ਹੈ ਜੀ ਦਸਵੀਂ ਔਰ ਪਲੱਸ ਟੂ ਦਾ ਜੀ, ਬਹੁਤ ਵਧੀਆ ਰਿਜ਼ਲਟ ਹੈ ਸਾਡਾ ਜੀ।
ਉਹਦੇ ਬਾਰੇ ਕੀ? ਹੂੰ।
ਤੇ ਜਿਹੜਾ ਸਿਹਰਾ ਜਾਂਦਾ ਜੀ ਸਾਡੇ ਟੀਚਰਾਂ ਨੂੰ ਜਾਂਦਾ, ਸਾਡੇ ਪ੍ਰਿੰਸੀਪਲ ਨੂੰ ਜਾਂਦਾ ਜੀ। ਬਹੁਤ ਵਧੀਆ ਮਿਹਨਤ ਕੀਤੀ ਇਹਨਾਂ ਨੇ ਤੇ ਕਿਉਂਕਿ ਸਾਡਾ ਰਿਜ਼ਲਟ ਆ ਜਿਹੜਾ ਜੀ ਬਹੁਤ ਵਧੀਆ ਹੈ ਜੀ।
ਠੀਕ ਹੈ। ਕੀ ਕਹੋਗੇ ਜੇ ਆਪਾਂ ਗੱਲ ਕਰੀਏ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾ ਰਹੇ ਨੇ?
ਹਾਂਜੀ, ਇਹ ਗੱਲ ਸੋਲਾਂ ਆਨੇ ਆ ਜੀ, ਜਿਹੜੇ ਸਾਡਾ ਸਕੂਲ ਆ ਸਕੂਲ ਆਫ ਐਮੀਨੈਂਸ ਛਾਜਲੀ ਬਹੁਤ ਵਧੀਆ ਸਕੂਲ ਆ ਜੀ। ਇਹਦੇ ਜਿਹੜੇ ਪ੍ਰਾਈਵੇਟ ਨੇ ਉਹਨਾਂ ਨੂੰ ਵੀ ਮੱਤ ਪਾਉਂਦਾ ਸਾਡਾ ਸਕੂਲ ਆ ਜੀ ਛਾਜਲੀ।
ਠੀਕ ਹੈ।
ਮੰਤਰੀ ਸਾਹਿਬ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ ਤੁਹਾਨੂੰ?
ਮੰਤਰੀ ਸਾਹਿਬ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਬਹੁਤ ਜ਼ਿਆਦਾ ਸਹਿਯੋਗ ਆ। ਸਾਡੇ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਵੱਡਾ ਸਹਿਯੋਗ ਹੈ ਜੀ।
ਠੀਕ ਹੈ।
Little bird that sings, he made their glowing colors, he made their ting wings. All things are bright and beautiful. The cold wind in the winter, the pleasant summer sun, the ripe fruits in the garden, he made them everyone. All things bright and beautiful. He gave us eyes to see them and lips that we might tell how great is a God Almighty. All things are bright and beautiful. All things are bright and beautiful. Thank you and have a nice day.